ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਆਹ ਵੀਡੀਓ ਦੇ ਵਿੱਚ ਆਪਾਂ ਫਾਈਨਲ ਤਜਰਬਾ ਤੇ ਉਸ ਦਾ ਨਤੀਜਾ ਦੇਖਦੇ ਹਾਂ ਬਈ ਆਪਾਂ ਜਿਹੜਾ ਘਰੇ ਪਲੈਟੀਨੇ ਦੇ ਇੰਜਣ ਦੀ ਵਰਤੋਂ ਨਾਲ ਸਪਰੇਅ ਪੰਪ ਬਣਾਇਆ ਤੇ ਉਸ ਦਾ ਕੀ ਰਹਿੰਦਾ। ਤੇ ਆਹ ਸਭ ਤੋਂ ਪਹਿਲਾਂ ਤਾਂ ਆਪਾਂ ਇਹਦਾ ਪ੍ਰੈਸ਼ਰ ਚੈੱਕ ਕਰ ਲਈਏ। ਇਹ ਟਾਪ ਗੇਅਰ ਦੇ ਵਿੱਚ ਹੈ, ਪ੍ਰੈਸ਼ਰ ਵਧੀਆ ਬਣ ਰਿਹਾ ਤੇ 40 ਤੱਕ ਪ੍ਰੈਸ਼ਰ ਆਪਾਂ ਇਹਦਾ ਰੱਖ ਸਕਦੇ ਹਾਂ। ਉਸ ਤੋਂ ਅੱਗੇ ਜਿਨ੍ਹਾਂ ਤੋਂ ਮੈਂ ਸਪਰੇਅ ਪੰਪ ਲੈ ਕੇ ਆਇਆ ਉਹਨਾਂ ਦੀ ਵੀ ਇਹੀ ਸਲਾਹ ਸੀ, ਬਾਕੀ ਆਮ ਕੁਝ ਬੰਦਿਆਂ ਨਾਲ ਹੋਰ ਵੀ ਡਿਸਕਸ਼ਨ ਕੀਤੀ ਹੈ ਇਸ ਵਿਸ਼ੇ ਤੇ ਵੀ ਪ੍ਰੈਸ਼ਰ ਇਹਦਾ 40 ਤੱਕ ਬਹੁਤ ਹੁੰਦਾ, ਉਸ ਤੋਂ ਜ਼ਿਆਦਾ ਪ੍ਰੈਸ਼ਰ ਦੀ ਆਪਾਂ ਨੂੰ ਲੋੜ ਨਹੀਂ ਹੁੰਦੀ। ਤਾਂ ਆਹ ਘਰੇ ਹੀ ਇੱਕ ਵਾਰੀ ਹੋਰ ਤਜਰਬਾ ਕੀਤਾ ਸੀ। ਮੇਰੀ ਮਾਂ ਬੜੀ ਹੈਲਪਫੁੱਲ ਹੈ, ਮਦਦ ਕਰਦੀ ਰਹਿੰਦੀ ਹੈ ਮੇਰੀ ਇਹਨਾਂ ਤਜਰਬਿਆਂ ਦੇ ਵਿੱਚ ਜਾਂ ਮੈਂ ਕੁਛ ਵੀ ਬਣਾਉਣਾ ਤੇ ਉਹਨਾਂ ਦਾ ਕੁਛ ਨਾ ਕੁਛ ਯੋਗਦਾਨ, ਉਹਨਾਂ ਦੀਆਂ ਦੁਆਵਾਂ, ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਹੀ ਨਾਲ ਹੁੰਦਾ। ਆਹ ਘਰੇ ਚਲਾ ਕੇ ਦੇਖਿਆ, ਹਲੇ ਇਹਦੇ ਆ ਡੰਡੇ ਦੇ ਉੱਪਰ ਇੱਕ ਬੋਤਲ ਟੰਗ ਕੇ ਜੁਗਾੜ ਜਿਹਾ ਲਾਇਆ ਹੋਇਆ ਤੇਲ ਵਾਲਾ ਤਾਂ, ਤੇ ਹੁਣ ਆਪਾਂ ਇਹਦੇ ਉੱਤੇ ਟੈਂਕੀ ਫਿੱਟ ਕਰਤੀ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਬਾਅਦ ਦੇ ਵਿੱਚੋਂ, ਵੀਡੀਓ ਬਣਾਈ ਤੀ ਜਦੋਂ। ਆਹ ਟੈਂਕੀ ਫਿੱਟ ਕਰਤੀ ਇਹਦੇ। ਅਸਲ ਦੇ ਵਿੱਚ ਇਹ ਵਾਈਪਰ ਦੇ ਉੱਪਰ ਜਿਹੜਾ ਪਾਣੀ ਜਿਹਦੇ ਵਿੱਚ ਪਾਇਆ ਜਾਂਦਾ ਗੱਡੀਆਂ ਦੇ ਵਿੱਚ, ਕਿਸੇ ਹੁੰਡਾਈ ਕੰਪਨੀ ਦੀ ਇਹ ਪਾਣੀ ਵਾਲੀ ਟੈਂਕੀ ਹੈ। ਤੇ ਆਹ ਆਪਾਂ ਨੇ ਇੰਜਣ ਸਟਾਰਟ ਕਰ ਲਿਆ ਹੁਣ। ਤੇ ਲਓ ਜੀ, ਆਪਾਂ ਹੁਣ ਇਹ ਚਲਾਤਾ ਤੇ ਹੁਣ ਦੇਖਦੇ ਹਾਂ ਆਪਾਂ ਵੀ ਇਹਦਾ ਕੀ ਕਹਿੰਦਾ ਪ੍ਰੈਸ਼ਰ। ਆਹ ਪੱਖਾ ਵੀ ਵੈਸੇ ਇਹਦੇ ਮੂਹਰੇ ਆਪਾਂ ਫਿੱਟ ਕਰਤਾ ਤੇ ਪੱਖਾ ਹਾਲਾਂਕਿ ਚਲਾਉਣ ਦੀ ਲੋੜ ਹੈ ਨਹੀਂ ਕਿਉਂਕਿ ਠੰਡ ਬਹੁਤ ਹੈ ਤੇ ਬਹੁਤਾ ਮੇਰੇ ਖਿਆਲ 'ਚ ਸਮਾਂ ਵੀ ਨਹੀਂ ਲੱਗਦਾ ਇੱਕ ਏਕੜ ਦੇ ਉੱਪਰ ਆਪਾਂ ਨੂੰ ਸਪਰੇਅ ਕਰਨ ਲਈ। ਤਾਂ ਵਿੱਚ ਦੀ ਬ੍ਰੇਕ ਲੈ ਲਾਂਗੇ ਤੇ ਪੱਖੇ ਲਈ ਆਪਾਂ ਨੂੰ ਇੱਕ ਛੋਟੀ ਜਿਹੀ ਬੈਟਰੀ ਵੀ ਰੱਖਣੀ ਪੈਣੀ ਆ, ਉਹ ਹਲੇ ਯਾਨੀ ਕਿ ਸਿਸਟਮ ਇਹ ਸਾਰਾ ਮੋਟਰਸਾਈਕਲ ਵਾਲਾ ਇੱਕ ਵਾਰੀ ਆਪਾਂ ਨੂੰ ਲਾਉਣਾ ਪੈਣਾ। ਤਾਂ ਦੇਖ ਲੈਂਦੇ ਆਪਾਂ ਹੁਣ ਇਹ 30 ਬਾਰ ਦੇ ਪ੍ਰੈਸ਼ਰ ਦੇ ਉੱਪਰ ਚੱਲ ਰਿਹਾ ਇਹ ਤੇ ਤੀਜਾ ਗੇਅਰ ਲਾਇਆ ਹੋਇਆ ਕਿਉਂਕਿ ਤੀਜੇ ਗੇਅਰ ਦੇ ਵਿੱਚ ਪ੍ਰੈਸ਼ਰ ਵਧੀਆ ਬਣਾਉਂਦਾ ਤੇ ਇੰਜਨ ਲੋਡ ਨਹੀਂ ਲੈਂਦਾ। ਉਹ ਸਾਹਮਣੇ ਦੂਜਾ ਬੰਦਾ ਆਪਣਾ ਸਪਰੇਅ ਕਰਨ ਲੱਗ ਰਿਹਾ ਤੇ ਇਹ ਦਲਾਲ ਘੋਲ ਦੀ ਆਪਾਂ ਸਪਰੇਅ ਕਰ ਰਹੇ ਹਾਂ ਇਸ ਵਾਰ। ਤੇ ਹਾਲਾਂਕਿ ਢੋਲ ਦੇ ਵਿੱਚ ਥੋੜ੍ਹਾ ਜਿਹਾ ਵੈਸੇ ਪਲਾਸਟਿਕ ਦਾ ਵਰਤਣਾ ਚਾਹੀਦਾ ਸੀ, ਪਲਾਸਟਿਕ ਦਾ ਆਪਣੇ ਕੋਲ 250 ਲੀਟਰ ਦਾ ਕੋਈ ਹੈ ਨਹੀਂ, ਤਾਂ ਕਰਕੇ ਇਸ ਵਾਰ ਇਹ ਲੋਹੇ ਦਾ ਡਰਮ ਹੀ ਵਰਤ ਰਹੇ ਹਾਂ। ਵਿੱਚ ਇਹਦੇ ਪਹਿਲਾਂ ਪਾਣੀ ਪਾ ਕੇ, ਪਾਣੀ ਪਾਉਣ ਤੋਂ ਬਾਅਦ ਵਿੱਚ ਆਪਾਂ ਨੇ ਜਿਹੜਾ ਘੋਲਿਆ ਹੋਇਆ DAP ਹੈ ਤੇ ਘੋਲੀ ਹੋਈ ਜਿਹੜੀ ਯੂਰੀਆ ਖਾਦ ਹੈ ਤੇ ਨਾਲ ਇਹਦੇ ਜ਼ਿੰਕ ਸਲਫੇਟ ਹੈ। 2 ਕਿਲੋ DAP ਹੈ, 2 ਕਿਲੋ ਯੂਰੀਆ ਤੇ ਅੱਧਾ ਕਿਲੋ ਜ਼ਿੰਕ ਸਲਫੇਟ 21% ਵਾਲੀ। ਆਹ ਦੇਖੋ ਸਪਰੇਅ ਹੋ ਰਹੀ ਹੈ। ਬਾਕੀ ਇਹਦੀ ਐਵਰੇਜ ਦੀ ਗੱਲ ਕਰ ਲੈਂਦੇ ਹਾਂ ਵੀ ਕਿੰਨੀ ਐਵਰੇਜ ਇਹ ਦਿੰਦਾ ਹੈ। ਤਾਂ ਐਵਰੇਜ ਦੇ ਵਿੱਚ ਇਹਨੇ ਕੁੱਲ 4 ਏਕੜ ਦੇ ਵਿੱਚ 1 ਲੀਟਰ ਤੇਲ ਖਾਧਾ ਨਹੀਂ, ਉਹਦੇ ਚੋਂ ਲਗਭਗ 100 ml ਤੇਲ ਬਚ ਗਿਆ। ਤੇ ਸਮੇਂ ਦੀ ਗੱਲ ਕਰ ਲਈਏ ਤਾਂ ਇਹ ਘੰਟੇ ਕੁ ਦੇ ਵਿੱਚ ਹੀ ਲਗਭਗ ਅਸੀਂ ਸਾਰਾ 4 ਏਕੜ ਜਗ੍ਹਾ ਦੇ ਉੱਪਰ ਸਪਰੇਅ ਦੀ ਕਰਤੀ, ਹਾਲਾਂਕਿ ਵਿੱਚ ਅਸੀਂ ਰੁਕੇ ਵੀ ਹਾਂ ਥੋੜ੍ਹਾ ਚਿਰ ਲਈ। ਬਾਕੀ ਜੇ ਖਰਚੇ ਦੀ ਗੱਲ ਕਰੀਏ ਤਾਂ 23,000 ਰੁਪਈਆ ਮੇਰਾ ਤੇ ਲੱਗਿਆ ਆ ਸਾਰੇ ਸਮਾਨ ਦੇ ਉੱਤੇ, ਤੇ ਬਾਕੀ ਮੇਰੀ ਮਿਹਨਤ ਹੈ, ਕਿਉਂਕਿ ਬਣਾਇਆ ਇਹ ਘਰੇ ਹੀ ਆ ਸਾਰਾ, ਵੈਲਡਿੰਗ ਤੇ ਕਟਿੰਗ ਵਗੈਰਾ ਕਰਕੇ ਸਭ ਕੁਝ A to Z system ਇਹ ਦਾ ਘਰੇ ਹੀ ਤਿਆਰ ਕੀਤਾ। ਬਾਕੀ ਚੱਕ ਕੇ ਜਿੱਥੇ ਮਰਜ਼ੀ ਲੈ ਜਾਓ, ਦੋ ਬੰਦੇ ਚੱਕ ਕੇ ਇਹਨੂੰ ਜਿੱਥੇ ਮਰਜ਼ੀ ਲਿਜਾ ਸਕਦੇ ਨੇ। ਦੇਖੋ ਹੁਣ ਇਹਦੀ ਜਗ੍ਹਾ ਬਦਲੀ ਹੈ ਚੱਕ ਕੇ ਆਪਾਂ ਨੇ। ਬਾਕੀ ਕੋਈ ਵੀ ਬੰਦਾ ਇਹਨੂੰ ਘਰੇ ਤਿਆਰ ਕਰ ਸਕਦਾ, ਤਜਰਬਾ ਆਪਣਾ ਇਹ ਸਫਲ ਹੈ ਤੇ ਘੱਟ ਖਰਚੇ ਦੇ ਵਿੱਚ ਆਪਾਂ ਘਰੇ ਹੀ ਇਹ ਪੰਪ ਬਣਾ ਸਕਦੇ ਹਾਂ। ਬਹੁਤ ਬਹੁਤ ਸ਼ੁਕਰੀਆ ਜੀ ਵੀਡੀਓ 'ਚ ਬਣੇ ਰਹਿਣ ਲਈ। ਸਤਿ ਸ਼੍ਰੀ ਅਕਾਲ।